ਸੰਗਤ ਜੀ, ਦਰਸ਼ਨ ਕਰੋ ਇਤਿਹਾਸਿਕ ਬੇਰੀ ਦੇ। ਇਸ ਬੇਰੀ ਹੇਠਾਂ ਬੈਠ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨੌਂ ਦਿਨ ਅਤੇ ਨੌਂ ਘੜੀਆਂ ਤਪੱਸਿਆ ਕੀਤੀ ਹੈ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਰਦਾਨਾ ਜੀ ਇਸ ਸਥਾਨ ਤੇ ਆਏ ਸੀ ਤਾਂ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਅੱਗੇ ਫਰਿਆਦ ਕੀਤੀ ਕਿ ਗੁਰੂ ਸਾਹਿਬ, ਇੱਥੇ ਦੂਰ ਦੂਰ ਤੱਕ ਕਿਤੇ ਵੀ ਜਲ ਨਜ਼ਰ ਨਹੀਂ ਆ ਰਿਹਾ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕਿ ਤੁਸੀਂ ਰਬਾਬ ਵਜਾਓ, ਅਸੀਂ ਇੱਥੋਂ ਜਲ ਪ੍ਰਗਟ ਕਰਦੇ ਹਾਂ। ਤਾਂ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਬੇਰੀ ਦੇ ਹੇਠਾਂ ਬੈਠ ਕੇ ਉਹ ਜਲ ਪ੍ਰਗਟ ਕੀਤਾ ਸੀ। ਅੱਜ ਉਸ ਸਥਾਨ ਤੇ ਇੱਕ ਪਵਿੱਤਰ ਸਰੋਵਰ ਬਣਿਆ ਹੋਇਆ ਜੀ। ਉਸ ਸਰੋਵਰ ਦੇ ਵਿੱਚ ਜਲ ਕਦੀ ਵੀ ਬਾਹਰੋਂ ਨਹੀਂ ਭਰਿਆ ਗਿਆ। ਇਹ ਸਰੋਵਰ ਆਪਣੇ ਆਪ ਹੀ ਜਲ ਨਾਲ ਭਰਦਾ ਹੈ ਤੇ ਇਸ ਸਥਾਨ ਤੇ ਇਸ਼ਨਾਨ ਕਰਨ ਨਾਲ ਕੋਹੜੀਆਂ ਦੇ ਕੋਹੜ ਵੀ ਦੂਰ ਹੁੰਦੇ ਨੇ, ਕਿਉਂਕਿ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਸਥਾਨ ਤੇ ਜਲ ਪ੍ਰਗਟ ਕੀਤਾ ਸੀ ਤਾਂ ਉਦੋਂ ਇੱਕ ਕੋਹੜੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਫਰਿਆਦ ਲੈ ਕੇ ਆਉਂਦਾ ਹੈ ਕਿ ਗੁਰੂ ਸਾਹਿਬ, ਮੇਰੇ ਵੀ ਦੁੱਖ ਦੂਰ ਕਰੋ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਕੋਹੜੀ ਨੂੰ ਇਸ ਜਲ ਦੇ ਨਾਲ ਇਸ਼ਨਾਨ ਕਰਾਉਂਦੇ ਨੇ ਅਤੇ ਇਹ ਜਲ ਛਕਾਉਂਦੇ ਨੇ ਤੇ ਉਸ ਕੋਹੜੀ ਦਾ ਜਿਹੜਾ ਕੋਹੜ ਹੈ ਉਹ ਦੂਰ ਹੋ ਜਾਂਦਾ ਹੈ। ਇਹ ਸਰੋਵਰ ਅਤੇ ਬੇਰੀ ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਹਜੂਰ ਸਾਹਿਬ ਨਾਂਦੇੜ ਵਿਖੇ ਸੁਸ਼ੋਭਿਤ ਹੈ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ। ਬਾਕੀ ਜੇ ਤੁਸੀਂ ਪੂਰਾ ਇਤਿਹਾਸ ਜਾਣਨਾ ਚਾਹੁੰਦੇ ਹੋ ਤਾਂ ਸਾਡੇ YouTube channel Jagdeep Singh Thind ਦੇ ਉੱਪਰ ਜਾ ਕੇ ਪੂਰੀ ਵੀਡੀਓ ਦੇਖ ਸਕਦੇ ਹੋ।